ਤੁਕਬੀਰ ਬਾਦਲ ਦੇ ਚਾਪਲੂਸ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਖੁਦ ਮੰਨ ਚੁੱਕੇ ਹੋਏ ਆ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਧਾਮੀ ਸਾਹਿਬ ਕਹਿ ਰਹੇ ਆ ਕਿ ਸ਼ਰੋਮਣੀ ਕਮੇਟੀ ਦੇ ਵਿੱਚ ਹਰ ਰੋਜ਼ 10-20 ਘਪਲੇ ਹੁੰਦੇ ਹੀ ਰਹਿੰਦੇ ਆ ਜਿਹੜੀ ਗੱਲ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਨੇ ਹੁਣ ਕਬੂਲ ਕੀਤੀ ਏ ਸਿੱਖ ਜਥੇਬੰਦੀਆਂ ਪੰਥਕ ਜਥੇਬੰਦੀਆਂ ਸਿੱਖ ਸੰਗਤਾਂ ਇਹੀ ਗੱਲ ਤਾਂ ਲੰਬੇ ਸਮੇਂ ਤੋਂ ਆਖ ਰਹੀਆਂ ਆ ਕਿ ਸ਼ਰੋਮਣੀ ਕਮੇਟੀ ਵਿੱਚ ਬਹੁਤ ਜ਼ਿਆਦਾ ਕਬਲੇ ਹੁੰਦੇ ਆ ਸ਼ਰੋਮਣੀ ਕਮੇਟੀ ਦੇ ਵਿੱਚ ਬਹੁਤ ਜ਼ਿਆਦਾ ਨਿਘਾਰ ਆ ਚੁੱਕਾ ਹੋਇਆ ਆ ਬਾਦਲ ਪਰਿਵਾਰ ਤੇ ਬਾਦਲ ਦਲ ਦੇ ਅਧੀਨ ਹੋ ਕੇ ਸ਼ਰੋਮਣੀ ਕਮੇਟੀ ਗੁਰੂ ਗ੍ਰੰਥਾ ਤੇ ਗੁਰੂ ਪੰਥ ਦੀ ਬੈਰੀ ਬਣ ਚੁੱਕੀ ਹੋਈ ਆ ਸ਼ਰੋਮਣੀ ਕਮੇਟੀ ਦੇ ਮੌਜੂਦਾ ਅਧਿਕਾਰੀਆਂ ਦੇ ਵਿੱਚ ਨਰੈਣੂ ਮਹੰਤ ਦੀ ਜਿਹੜੀ ਰੂਹ ਆ ਉਹ ਵੱਢ ਚੁੱਕੀ ਹੋਈ ਆ ਜਿਸ ਤਰ੍ਹਾਂ ਦੇ ਕਾਰਜ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਜਾਂ ਉਹਨਾਂ ਦੇ ਅਧਿਕਾਰੀ ਹੋਰ ਅਧਿਕਾਰੀ ਕਰ ਰਹੇ ਆ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਨраяਨੂ ਮਹੰਤ ਮਰਿਆ ਨਹੀਂ ਉਹ ਬਲਕਿ ਉਹਦੀ ਰੂਹ ਇਹਨਾਂ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੋਈ ਹੈ ਤੇ ਨраяਨੂ ਮਹੰਤਵਾ ਦੇ ਕੰਮ ਹੀ ਇਹ ਕਰਦੇ ਆ ਤੇ ਇਹ ਵੀ ਕਹਿ ਰਹੇ ਆ ਧਾਮੀ ਸਾਹਿਬ ਕਹਿੰਦੇ ਕਿ 328 ਪਾਵਨ ਸਰੂਪਾਂ ਦੀ ਕਹਿੰਦੇ ਬੇਅਦਬੀ ਨਹੀਂ ਹੋਈ ਜਦ ਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਪਾਵਨ ਸਰੂਪ ਕਿੰਨੇ ਕਿਨੂੰ ਦਿੱਤੇ ਆ ਕਿਹਦੇ ਕਹਿਨ ਉੱਤੇ ਦਿੱਤੇ ਆ ਹੁਣ ਉਹ ਪਾਵਨ ਸਰੂਪ ਕਿੱਥੇ ਆ ਤੇ ਫਿਰ ਇਹ ਕਿਵੇਂ ਕਹਿ ਸਕਦੇ ਆ ਕਿ ਬੇਅਦਬੀ ਨਹੀਂ ਹੋਈ 328 ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਕਿਸੇ ਬੇਅਦਬੀ ਦੇ ਨਾਲੋਂ ਘੱਟ ਨਹੀਂ ਆ ਤਾਮੀ ਸਾਹਿਬ ਦੂਜੀ ਗੱਲ ਪਹਿਲਾਂ ਤੁਸੀਂ ਰਮਾਲਿਆਂ ਦੇ ਕੱਪੜੇ ਕਰਦੇ ਰਹੇ ਸ਼ਰੋਣੀ ਕਮੇਟੀ ਦੇ ਅਧਿਕਾਰੀ ਤੁਸੀਂ ਚੰਦੋਇਆਂ ਦੇ ਕੱਪੜੇ ਕਰਦੇ ਰਹੇ ਲੰਗਰ ਦੀਆਂ ਦਾਦਾਂ ਦੇ ਵਿੱਚ ਕੱਪੜੇ ਹੁੰਦੇ ਰਹੇ ਗੈਸ ਸਿਲੰਡਰਾਂ ਦੇ ਕੱਪੜੇ ਹੁੰਦੇ ਰਹੇ ਕਈ ਖਬਰਾਂ ਸਾਹਮਣੇ ਆਈਆਂ ਇੱਥੋਂ ਤੱਕ ਕਿ ਲੰਗਰ ਦੀਆਂ ਜਿਹੜੀਆਂ ਸੁੱਕੀਆਂ ਰੋਟੀਆਂ ਹੁੰਦੀਆਂ ਸਨ ਬਚੀਆਂ ਹੋਈਆਂ ਰੋਟੀਆਂ ਉਹਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਕੱਪਲਾ ਆ ਉਹ ਕੀਤਾ ਸੀ ਸਿੱਖ ਸੰਗਤਾਂ ਤੁਹਾਡੇ ਨਾਂ ਕੱਪੜਿਆਂ ਦਾ ਪੰਥ ਵਿਰੋਧੀ ਕੰਮਾਂ ਦਾ ਲਗਾਤਾਰ ਵਿਰੋਧ ਕਰਦੀ ਰਹੀ ਆ ਪਰ ਤੁਸੀਂ ਬਾਜ਼ ਨਹੀਂ ਆਏ ਹੱਥ ਤੁਸੀਂ ਉਦੋਂ ਕਰ ਦਿੱਤੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ 328 ਪਾਵਨ ਸਰੂਪ ਤੁਸੀਂ ਲਾਪਤਾ ਕਰ ਦਿੱਤੇ ਅਤੇ ਇਨਸਾਫ ਮੰਗਣ ਵਾਲੇ ਗੁਰਸਿੱਖਾਂ ਨੂੰ ਤੁਸੀਂ ਕੁੱਟਿਆ ਮਾਰਿਆ ਉਹਨਾਂ ਉੱਤੇ ਜ਼ੁਲਮ ਤਸ਼ੱਦਦ ਢਟਾਇਆ ਸ਼ਰੋਮਣੀ ਕਮੇਟੀ ਦੇ ਦਫ਼ਤਰ ਨੂੰ ਤੁਸੀਂ ਬੁਚਰਖਾਨਾ ਸੀਆਈਏ ਸਟਾਫ ਬਣਾ ਕੇ ਰੱਖ ਦਿੱਤਾ ਸੋ 5 ਸਾਲ ਲੱਗ ਗਏ ਸਿੱਖ ਸੰਗਤਾਂ ਨੂੰ ਉਹਨਾਂ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰਵਾਉਣ ਲਈ 5 ਸਾਲ ਤੋਂ ਵਧੇਰੇ ਸਮਾਂ ਲੱਗਾ ਤੇ ਅੱਜ ਧਾਮੀ ਸਾਹਿਬ ਤੁਸੀਂ ਕਹਿੰਦੇ ਪਈਓ ਕਿ ਇਹ ਸਿਆਸੀ ਦਖਲ ਅੰਦਾਜ਼ੀ ਆ ਤੇ ਜਦੋਂ ਸੁਖਬੀਰ ਸਿੰਘ ਬਾਦੂ ਸਿਆਸੀ ਦਖਲ ਅੰਦਾਜ਼ੀ ਕਰਦਾ ਉਦੋਂ ਤੁਸੀਂ ਅੰਨੇ ਕਿਉਂ ਹੋ ਜਾਂਦੇ ਹੋ ਮੂੰਹ 'ਚ ਘੁੰਗਰੀਆਂ ਕਿਉਂ ਪਾ ਦਿੰਦੇ ਹੋ ਉਦੋਂ ਤੁਹਾਨੂੰ ਕਿਉਂ ਨਹੀਂ ਦਿਸਦਾ ਹੁੰਦਾ ਜਿਹੜੇ ਲੋਕ ਕਭਲੇ ਕਰਦੇ ਪਏ ਆ ਤੁਸੀਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਵਾਉਂਦੇ ਪਹਿਲਾਂ ਕਭਲੇ ਦਾਦਾਾਂ ਦੇ ਚੰਦੋਆਂ ਦੇ ਹੁਣ ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਹੀ ਗੁੰਮ ਕਰ ਦਿੱਤੇ ਤੁਸੀਂ ਉਹਨਾਂ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਖੁੱਦੀ ਕਰਵਾ ਦਿੰਦੇ ਸਿੱਖ ਜਥੇਬੰਦੀਆਂ ਨੂੰ ਸੰਘਰਸ਼ ਹੀ ਨਾ ਕਰਨਾ ਪੈਂਦਾ ਹੁਣ ਤੁਸੀਂ ਕਹਿੰਦੇ ਹੋ ਦਖਲੰਦਾਜ਼ ਜੀ ਫਿਰ ਇਹ ਜਿਹੜੀ ਦਖਲੰਦਾਜ਼ੀ ਆ ਉਹ ਫਿਰ ਕੋਈ ਕਰਨ ਦਾ ਯਤਨ ਹੀ ਨਾ ਕਰਦਾ ਸਿੱਖ ਜਥੇਬੰਦੀਆਂ ਨੂੰ ਮਜਬੂਰ ਨ ਸੰਘਰਸ਼ ਕਰਨਾ ਪਿਆ ਮਜਬੂਰ ਨ ਜਿਹੜਾ ਆ ਤੁਹਾਡੀ ਉੱਤੇ ਫਿਰ ਜਿਹੜਾ ਪਰਦਾ ਆ ਕਰਵਾਉਣਾ ਪਿਆ ਕਿਉਂਕਿ ਇਹਨਾਂ ਦੋਸ਼ੀਆਂ ਨੂੰ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਨੂੰ ਗਨੂੰਦੀ ਸਜ਼ਾ ਮਿਲਣੀ ਚਾਹੀਦੀ ਆ ਤੇ ਜਿਵੇਂ ਕੈਪਟਨ ਨੇ ਤੁਹਾਨੂੰ ਬਚਾਇਆ ਆ ਸੋ ਅੱਜ ਭਗਵੰਤ ਮਾਨ ਵੀ ਤੁਹਾਨੂੰ ਬਚਾਉਂਦਾ ਜਿਹੜਾ ਯਤਨ ਆ ਉਹ ਨਾ ਕਰੇ ਦੇੜੀ ਖੱਜੇ ਚ ਬਾਦਲ ਡਿੱਗੇ ਸੀ ਉਸੇ ਜੀ ਕੈਪਟਨ ਡਿੱਗਾ ਤੇ ਜੇ ਭਗਵੰਤ ਮਾਨ ਨੇ ਵੀ ਇਹਨਾਂ ਨੂੰ ਬਚਾਇਆ ਤੇ ਉਸੇ ਖੱਜੇ ਦੀ ਭਗਵੰਤ ਮਾਨ ਜੀ ਗੱਲ ਸੋਚਾਈਦਾ 328 ਪਾਵਨ ਸਰੂਪਾਂ ਤੇ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਪਾਈ ਜਾਵੇ ਕਿਉਂ ਨਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ 20 ਦਿਨ ਹੋ ਗਏ ਆ 7 ਦਸੰਬਰ ਦਾ ਪਰਚਾ ਹੋਇਆ ਆ 25 26 ਤਰੀਕ ਹੋ ਗਈ ਆ ਉਹਨਾਂ ਨੂੰ ਤੁਰੰਤ ਜਿਹੜਾ ਗ੍ਰਿਫਤਾਰ ਆ ਉਹ ਕੀਤਾ ਜਾਣਾ ਚਾਹੀਦਾ ਆ ਨਹੀਂ ਤਾਂ ਸਾਨੂੰ ਦੁਬਾਰਾ ਸੰਘਰਸ਼ ਜਿਹੜਾ ਛੇੜਨਾ ਪਵੇਗਾ 328 ਪਾਵਨ ਸਰੂਪਾਂ ਦਾ ਇਨਸਾਫ ਲੈ ਕੇ ਰਹਿਾਂਗੇ ਬਾਕੀ ਜਿਹੜੀ ਗੱਲ ਢਾਮੀ ਸਾਹਿਬ ਨੇ ਆਖੀ ਕਿ ਇਹਨਾਂ ਦੇ ਵਿੱਚ ਤਾਂ 10-20 ਘਪਲੇ ਹਰ ਰੋਜ਼ ਹੁੰਦੇ ਸ਼ਰਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਤੁਸੀਂ ਸੱਚ ਕਬੂਲਦਿਆ ਹੋਇਆ ਆ ਸੋ ਇਹੀ ਤੁਹਾਡੀਆਂ ਗਲਤੀਆਂ ਆ ਇਹੀ ਤੁਹਾਡੀ ਔਗਾਤ ਆ ਜਿਹਨੂੰ ਤੁਸੀਂ ਸੁਧਾਰਨ ਦੀ ਬਜਾਏ ਤੇ ਉਤੋਂ ਸਿੱਖ ਸੰਗਤਾਂ ਨੂੰ ਦੋਸ਼ੀ ਠਹਿਰਾਉਂਦੇ ਹੋ ਸੋ ਸ਼ਰਮ ਕਰੋ ਸੁਖਵੀਰ ਬਾਦਲ ਦੇ ਚਾਪਲੂਸ ਸ਼ਰਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਖੁਦ ਮੰਨ ਚੁੱਕੇ ਹੋਏ ਆ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਧਾਮੀ ਸਾਹਿਬ ਕਹਿ ਰਹੇ ਆ ਕਿ ਸ਼ਰੋਮਣੀ ਕਮੇਟੀ ਦੇ ਵਿੱਚ ਹਰ ਰੋਜ਼ 10-20 ਘਪਲੇ ਹੁੰਦੇ ਹੀ ਰਹਿੰਦੇ ਆ ਜਿਹੜੀ ਗੱਲ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਨੇ ਹੁਣ ਕਬੂਲ ਕੀਤੀ ਏ ਸਿੱਖ ਜਥੇਬੰਦੀਆਂ ਪੰਥਕ ਜਥੇਬੰਦੀਆਂ ਸਿੱਖ ਸੰਗਤਾਂ ਇਹੀ ਗੱਲ ਤਾਂ ਲੰਬੇ ਸਮੇਂ ਤੋਂ ਆਖ ਰਹੀਆਂ ਆ ਕਿ ਸ਼ਰੋਮਣੀ ਕਮੇਟੀ ਵਿੱਚ ਬਹੁਤ ਜ਼ਿਆਦਾ ਘਪਲੇ ਹੁੰਦੇ ਆ ਸ਼ਰੋਮਣੀ ਕਮੇਟੀ ਦੇ ਵਿੱਚ ਬਹੁਤ ਜ਼ਿਆਦਾ ਨਿਗ੍ਹਾ ਰ ਆ ਚੁੱਕਾ ਹੋਇਆ ਆ ਬਾਦਲ ਪਰਿਵਾਰ ਤੇ ਬਾਦਲ ਦਾ ਦੇ ਅਧੀਨ ਹੋ ਕੇ ਸ਼ਰੋਮਣੀ ਕਮੇਟੀ ਗੁਰੂ ਗ੍ਰੰਥਾ ਤੇ ਗੁਰੂਪੰਥ ਦੀ ਬੈਰੀ ਬਣ ਚੁੱਕੀ ਹੋਈ ਆ ਸ਼ਰੋਮਣੀ ਕਮੇਟੀ ਦੇ ਮੌਜੂਦਾ ਅਧਿਕਾਰੀਆਂ ਦੇ ਵਿੱਚ ਨਰੈਣੂ ਮਹੰਤ ਦੀ ਜਿਹੜੀ ਰੂਹ ਆ ਉਹ ਵੱਜ ਚੁੱਕੀ ਹੋਈ ਆ ਜਿਸ ਤਰ੍ਹਾਂ ਦੇ ਕਾਰਜ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਜਾਂ ਉਹਨਾਂ ਦੇ ਅਧਿਕਾਰੀ ਹੋਰ ਅਧਿਕਾਰੀ ਕਰ ਰਹੇ ਆ ਉਹਨਾਂ ਨੇ ਇਹ ਸਾਬਤ ਕਰ ਦਿੱਤਾ ਕਿ ਨਰੈਣੂ ਮਹੰਤ ਮਰਿਆ ਨਹੀਂ ਉਹ ਵੱਲ ਗਈ ਉਹਦੀ ਰੂਹ ਇਹਨਾਂ ਦੇ ਵਿੱਚ ਪ੍ਰਵੇਸ਼ ਕਰ ਚੁੱਕੀ ਹੋਈ ਆ ਤੇ ਨਰੈਣੂ ਮਹੰਤਵਾ ਦੇ ਕੰਮ ਹੀ ਇਹ ਕਰਦੇ ਆ ਤੇ ਇਹ ਵੀ ਕਹਿ ਰਹੇ ਆ ਧਾਮੀ ਸਾਹਿਬ ਕਹਿੰਦੇ ਕਿ ਇਹ 328 ਪਾਵਨ ਸਰੂਪਾਂ ਦੀ ਕਹਿੰਦੇ ਬੇਅਦਬੀ ਨਹੀਂ ਹੋਈ ਜਦਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹ ਪਾਵਨ ਸਰੂਪ ਕਿੰਨੇ ਕਿਨੂੰ ਦਿੱਤੇ ਆ ਕਿਹਦੇ ਕਹਿਣ ਉੱਤੇ ਦਿੱਤੇ ਆ ਹੁਣ ਉਹ ਪਾਵਨ ਸਰੂਪ ਕਿੱਥੇ ਆ ਤੇ ਫਿਰ ਇਹ ਕਿਵੇਂ ਕਹਿ ਸਕਦੇ ਆ ਕਿ ਬੇਅਦਬੀ ਨਹੀਂ ਹੋਈ 328 ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਕਿਸੇ ਬੇਅਦਬੀ ਦੇ ਨਾਲੋਂ ਘੱਟ ਨਹੀਂ ਆ ਤਾਂ ਵੀ ਸਾਹਿਬ ਦੂਜੀ ਗੱਲ ਪਹਿਲਾਂ ਤੁਸੀਂ ਰਮਹਾਲਿਆਂ ਦੇ ਕਪਲੇ ਕਰਦੇ ਰਹੇ ਸ਼ਰੌਨੀ ਕਮੇਟੀ ਦੇ ਅਧਿਕਾਰੀ ਤੁਸੀਂ ਚੰਦੋਇਆਂ ਦੇ ਕਪਲੇ ਕਰਦੇ ਰਹੇ ਲੰਗਰ ਦੀਆਂ ਦਾਦਾਂ ਦੇ ਵਿੱਚ ਘਪਲੇ ਹੁੰਦੇ ਨੇ ਗੈਸ ਸੈਂਡਰਾਂ ਦੇ ਘਪਲੇ ਹੁੰਦੇ ਨੇ ਕਈ ਖਬਰਾਂ ਸਾਹਮਣੇ ਆਈਆਂ ਇਤੋਂ ਤੱਕ ਕਿ ਲੰਗਰ ਦੀਆਂ ਜਿਹੜੀਆਂ ਸੁੱਕੀਆਂ ਰੋਟੀਆਂ ਹੁੰਦੀਆਂ ਹਨ ਬਚੀਆਂ ਹੋਈਆਂ ਰੋਟੀਆਂ ਉਹਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਘਪਲਾ ਆ ਉਹ ਕੀਤਾ ਸੀ ਸਿੱਖ ਸੰਗਤਾਂ ਤੁਹਾਡੇ ਇਹਨਾਂ ਘਪਲਿਆਂ ਦਾ ਪੰਥ ਵਿਰੋਧੀ ਕੰਮਾਂ ਦਾ ਲਗਾਤਾਰ ਵਿਰੋਧ ਕਰਦੀ ਰਹੀ ਹੈ ਪਰ ਤੁਸੀਂ ਬਾਜ਼ ਨਹੀਂ ਆਏ ਹੱਥ ਤੁਸੀਂ ਉਦੋਂ ਕਰ ਦਿੱਤੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ 328 ਪਾਵਨ ਸਰੂਪ ਤੁਸੀਂ ਲਾਪਤਾ ਕਰ ਦਿੱਤੇ ਅਤੇ ਇਨਸਾਫ ਮੰਗਣ ਵਾਲੇ ਗੁਰਸਿੱਖਾਂ ਨੂੰ ਤੁਸੀਂ ਕੁੱਟਿਆ ਮਾਰਿਆ ਉਹਨਾਂ ਉੱਤੇ ਜ਼ੁਲਮ ਤਸ਼ੱਦਦ ਕੀਤਾ ਆ ਸ਼ਰੋਮਣੀ ਕਮੇਟੀ ਦੇ ਦਫ਼ਤਰੋਂ ਤੁਸੀਂ ਬੁੱੱਜਰ ਖਾਨਾ ਸੀਆਈਏ ਸਟਾਫ ਬਣਾ ਕੇ ਰੱਖ ਦਿੱਤਾ ਸੋ 5 ਸਾਲ ਲੱਗ ਗਏ ਸੇਕ ਸੰਗਤਾਂ ਨੂੰ ਉਹਨਾਂ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰਵਾਉਣ ਲਈ 5 ਸਾਲ ਤੋਂ ਵਧੇਰੇ ਸਮਾਂ ਲੱਗਾ ਤੇ ਅੱਜ ਤਾਂ ਵੀ ਸਭ ਤੁਸੀਂ ਕਹਿੰਦੇ ਪਈਓ ਕਿ ਇਹ ਸਿਆਸੀ ਰਖੰਦਾਂ ਦੱਦੀ ਆ ਤੇ ਜਦੋਂ ਸੁਖਵੀਰ ਸਿੰਘ ਬਾਦਲ ਸਿਆਸੀ ਰਖਲਾ ਅੰਦਾਜ਼ੀ ਕਰਦਾ ਉਦੋਂ ਤੁਸੀਂ ਅੰਨੇ ਕਿਉਂ ਹੋ ਜਾਂਦੇ ਹੋ ਮੂੰਹ 'ਚ ਘੁੰਗਰੀਆਂ ਕਿਉਂ ਪਾ ਦਿੰਦੇ ਹੋ ਉਦੋਂ ਤੁਹਾਨੂੰ ਕਿਉਂ ਨਹੀਂ ਦਿਸਦਾ ਹੁੰਦਾ ਜਿਹੜੇ ਲੋਕ ਕਭਲੇ ਕਰਦੇ ਪਏ ਆ ਤੁਸੀਂ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਵਾਉਂਦੇ ਪਹਿਲਾਂ ਕਭਲੇ ਦਾਦਾਾਂ ਦੇ ਚੰਦੋਆਂ ਦੇ ਹੁਣ ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਰੂਪ ਹੀ ਗੁੰਮ ਕਰ ਦਿੱਤੇ ਤੁਸੀਂ ਉਹਨਾਂ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਖੁੱਦੀ ਕਰਵਾ ਦਿੰਦੇ ਸਿੱਖ ਜਥੇਬੰਦੀਆਂ ਨੂੰ ਸੰਘਰਸ਼ ਹੀ ਨਾ ਕਰਨਾ ਪੈਂਦਾ ਹੁਣ ਤੁਸੀਂ ਕਹਿੰਦੇ ਹੋ ਦਖਲੰਦਾਜ਼ ਜੀ ਫਿਰ ਜਿਹੜੀ ਦਖਲੰਦਾਜ਼ੀ ਆ ਉਹ ਫਿਰ ਕੋਈ ਕਰਨ ਦਾ ਯਤਨ ਹੀ ਨਾ ਕਰਦਾ ਸਿੱਖ ਜਥੇਬੰਦੀਆਂ ਨੂੰ ਮਜਬੂਰ ਨ ਸੰਘਰਸ਼ ਕਰਨਾ ਪਿਆ ਮਜਬੂਰ ਜਿਹੜਾ ਆ ਤੁਹਾਡੀ ਉੱਤੇ ਫਿਰ ਜਿਹੜਾ ਪਰਦਾ ਆ ਕਰਾਉਣਾ ਪਿਆ ਕਿਉਂਕਿ ਇਹਨਾਂ ਦੋਸ਼ੀਆਂ ਨੂੰ ਦੋਸ਼ੀਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਲੋਕਾਂ ਨੂੰ ਨਹੀਂ ਸਜ਼ਾ ਮਿਲਣੀ ਚਾਹੀਦੀ ਆ ਤੇ ਜਿਵੇਂ ਕੈਪਟਨ ਨੇ ਤੁਹਾਨੂੰ ਬਚਾਇਆ ਆ ਸੋ ਅੱਜ ਭਗਵੰਤ ਮਾਨ ਵੀ ਤੁਹਾਨੂੰ ਬਚਾਉਂਦਾ ਜਿਹੜਾ ਯਤਨ ਆ ਉਹ ਨਾ ਕਰੇ ਦੇੜੀ ਖੱਜ 'ਚ ਬਾਦਲ ਡਿੱਗੇ ਸੀ ਉਸੇ 'ਚ ਹੀ ਕੈਪਟਨ ਡਿੱਗਾ ਕਿ ਜੇ ਭਗਵੰਤ ਮਾਨ ਨੇ ਵੀ ਇਹਨਾਂ ਨੂੰ ਬਚਾਇਆ ਤੇ ਉਸੇ ਖੱਜ 'ਚ ਭਗਵੰਤ ਮਾਨ ਡਿੱਗੇਗਾ ਸੋ ਚਾਹੀਦਾ 328 52 ਸਰੂਪਾਂ ਤੇ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਪਾਈ ਜਾਵੇ ਕਿਉਂ ਨਹੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ 20 ਦਿਨ ਹੋ ਗਏ ਆ 7 ਦਸੰਬਰ ਦਾ ਪਰਚਾ ਹੋਇਆ ਆ 25 26 ਤਰੀਕ ਹੋ ਗਈ ਆ ਉਹਨਾਂ ਨੂੰ ਤੁਰੰਤ ਜਿਹੜਾ ਗ੍ਰਿਫਤਾਰ ਆ ਉਹ ਕੀਤਾ ਜਾਣਾ ਚਾਹੀਦਾ ਆ ਨਹੀਂ ਤਾਂ ਸਾਨੂੰ ਦੁਬਾਰਾ ਸੰਘਰਸ਼ ਜਿਹੜਾ ਛੇੜਨਾ ਪਵੇਗਾ 328 ਪਾਵਨ ਸਰੂਪਾਂ ਦਾ ਇਨਸਾਫ ਲੈ ਕੇ ਰਹਿਾਂਗੇ ਬਾਕੀ ਜਿਹੜੀ ਗੱਲ ਧਾਮੀ ਸਾਹਿਬ ਨੇ ਆਖੀ ਏ ਕਿ ਇਹਨਾਂ ਦੇ ਵਿੱਚ ਤਾਂ 10-20 ਘਬਲੇ ਹਰ ਰੋਜ਼ ਹੁੰਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਤੁਸੀਂ ਸੱਚ ਕਬੂਲਦਿਆ ਹੋਇਆ ਆ ਸੋ ਇਹੀ ਤੁਹਾਡੀਆਂ ਗਲਤੀਆਂ ਆ ਇਹੀ ਤੁਹਾਡੀ ਔਕਾਤ ਆ ਜਿਹਨੂੰ ਤੁਸੀਂ ਸੁਧਾਰਨ ਦੀ ਬਜਾ ਤੇ ਉਤੋਂ ਸਿੱਖ ਸੰਗਤਾਂ ਨੂੰ ਦੋਸ਼ੀ ਠਹਿਰਾਉਂਦੇ ਹੋ ਸੋ ਸ਼ਰਮ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ